ਏਅਰਪੋਰਟ ਬਣਨ ਵਾਲੇ ਸ਼ਹਿਰ 'ਚ ਬਹੁਤ ਤਰੱਕੀ ਹੋਊਗੀ, ਟੂਰਿਸਟ ਆਉਣਗੇ, ਹੋਟਲ ਬਣਨਗੇ, ਬਹੁਤ ਜ਼ਿਆਦਾ ਤਰੱਕੀ ਹੋਊ। ਪਹਿਲਾਂ ਅਸੀਂ ਸੜਕ ਬਣਾ ਰਹੇ ਹਾਂ ਏਅਰਪੋਰਟ ਵਾਲੀ, ਟਰਮੀਨਲ ਦਾ ਕੰਮ ਚੱਲ ਰਿਹਾ ਹੈ। ਆ ਜਿਹੜੀ ਸੜਕ ਤੇ ਖੜੇ ਆ, ਇਹਦਾ ਵੀ ਪਹਿਲਾਂ ਬੁਰਾ ਹਾਲ ਸੀ, ਕਰਤਾ ਠੀਕ ਨਾ? ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਆ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਆਏ ਠੇਕੇਦਾਰ ਭੱਜ ਗਿਆ, ਕੋਈ ਨਹੀਂ, ਇੱਕ ਭੱਜਣਗੇ ਕਿੱਧਰ? ਠੇਕੇਦਾਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ। ਉਹ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ। ਉਹ ਜਦੋਂ ਮੁੱਖ ਮੰਤਰੀ ਸੀ, ਮੰਤਰੀ ਸੀ, ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ, ਜਦੋਂ ਭਾਣਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ, ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਉਹ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਪਵਨ ਟੀਨੂੰ ਤੁਹਾਡਾ ਆਪਣਾ ਪੁੱਤ ਹੈ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਛੋਟਾ ਵੱਡਾ ਭਰਾ ਹਾਂ। ਬਸ ਇਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦੱਬ ਕੇ ਖਤਮ, ਮੇਰੀ ਤੇ ਟੀਨੂੰ ਦੀ ਜ਼ਿੰਮੇਵਾਰੀ ਸ਼ੁਰੂ। ਸੋ ਵੀਰੋ, ਆ ਜਿਹੜਾ ਤੁਹਾਡਾ ਪਿਆਰ ਹੈ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ। ਪਹਿਲਾਂ ਤਾਂ ਮੈਂ ਕੁਝ ਜੁਆਇਨਿੰਗਾਂ ਕਰਾਈਆਂ, ਸੰਗਰੂਰ ਤੋਂ ਆਇਆ ਮੈਂ, ਰਾਤ ਸੰਗਰੂਰ ਆ ਗਿਆ ਸੀ। ਫਿਰ ਪਹਿਲਾ ਪ੍ਰੋਗਰਾਮ ਗੁਰਾਇਆ, ਦੂਜਾ ਨਕੋਦਰ, ਤੀਜਾ ਕੈਂਟ, ਚੌਥਾ ਤੁਹਾਡੇ ਕੋਲੇ ਹੈ। ਕੱਲ ਨੂੰ ਜਾਊਂਗਾ ਭੁਲੱਥ, ਉਹ ਤੋਂ ਬਾਅਦ ਫਤਿਹਗੜ੍ਹ ਚੂੜੀਆਂ, ਉਹ ਤੋਂ ਬਾਅਦ ਡੇਰਾ ਬਾਬਾ ਨਾਨਕ, ਅਜਨਾਲਾ, ਜਿੱਥੇ ਕਹੋਗੇ ਉੱਥੇ ਜਾਊਂਗਾ, ਮੈਂ ਨਹੀਂ ਥੱਕਦਾ। ਉਹ ਜਿੰਨਾ ਚਿਰ ਮੈਂ ਅਕਾਲੀ ਦਲ, ਕਾਂਗਰਸ ਤੇ ਭਾਜਪਾ ਦੀ ਜੜ ਨਹੀਂ ਪੱਟਦਾ, ਓਨਾ ਚਿਰ ਮੈਂ ਨਹੀਂ ਥੱਕਦਾ। ਬਠਿੰਡੇ ਗਿਆ ਸੀ ਪਰਸੋਂ, ਫੱਟੀ ਪੁੱਜ ਗਈ ਬਠਿੰਡੇ ਤੋਂ। ਬੀਬਾ ਜੀ ਹਾਰ ਰਹੇ ਨੇ, ਹਰਸਿਮਰਤ ਕੌਰ ਜੀ। ਘਰੇ ਕਲੇਸ਼ ਪੈ ਗਿਆ, ਰੋਣ ਲੱਗ ਗਏ, ਕੰਧਾਂ ਫੜ ਫੜ ਤੁਰਨ ਲੱਗ ਗਏ ਕੱਲ ਦਾ। ਹੈਂ ਜੀ, ਸੁਣਾ ਦੋ, ਤੁਹਾਨੂੰ ਯਾਦ ਹੀ ਹੋਣੀ, ਨਾਲੇ ਸਾਰੀ ਯਾਦ ਹੈ।
ਉਹਨਾਂ ਦਾ ਬੁਰਾ ਹਾਲ ਹੈ। ਉਹ ਕਿਉਂ ਜ਼ਿਆਦਾ ਕਿੱਕਲੀ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਖੜਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ। ਉਹ ਕਹਿੰਦੀ, ਨਵੀਂ ਕਿੱਕਲੀ ਲਿਖੀ ਆ, ਉਹ ਕਹਿੰਦੀ, ਬੀਬਾ ਜੀ ਕਹਿੰਦੀ, ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਹ ਕਹਿੰਦੀ, ਨਾਲੇ ਵੀ ਕਹਿੰਦੀ ਹੈ, ਬੀਬਾ ਜੀ ਨਾਲੇ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਆ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ।
Check the mic and make sure it sound right, boy.